ਜਲੰਧਰ ਦੇ ਦੀਪਨਗਰ ਦੇ ਵਿੱਚ ਮੌਜੂਦ ਆ, ਜਿੱਥੇ ਲੰਬੇ ਸਮੇਂ ਤੋਂ ਹੀ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਪੰਜਾਬ ਇਸ ਕੋਠੀ ਦੇ ਵਿੱਚ ਆਣ ਕੇ ਰਹਿਣਗੇ, ਕਿਉਂਕਿ ਜਲੰਧਰ ਦੀ ਜਿਮਨੀ ਚੋਣ ਦੀ ਜਦੋਂ ਚੋਣ ਜਾਬਤਾ ਲੱਗਿਆ ਤਾਂ ਉਸ ਤੋਂ ਬਾਅਦ ਹੀ ਜਿਹੜਾ ਲਗਾਇਆ ਜਾ ਰਿਹਾ ਸੀ ਕਿ ਮੁੱਖ ਮੰਤਰੀ ਪੰਜਾਬ ਜਿਹੜਾ ਹੈ ਜਲੰਧਰ ਦੇ ਵਿੱਚ ਜਿਹੜੇ ਰਹਿਣਗੇ ਤੇ ਜਲੰਧਰ ਤੋਂ ਹੀ ਜਿਹੜੀ ਜਿਮਨੀ ਚੋਣ ਦੀ ਵੀ ਕਮਾਨ ਸੰਭਾਲਦੇ ਨਜ਼ਰ ਆਣਗੇ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਜ਼ਿਮਨੀ ਚੋਣ ਵੀ ਦੇਖੀ ਜਾਏਗੀ ਔਰ ਬਾਕੀ ਵੀ ਹਲਕਿਆਂ ਨੂੰ ਦੇਖਿਆ ਜਾਏਗਾ। ਮਾਝੇ ਔਰ ਦੁਆਬੇ ਨੂੰ ਦੇਖਣ ਲਈ ਪੱਕੇ ਤੌਰ ਤੇ ਇੱਥੇ ਦੇਖਣਗੇ, ਦੋ ਤੋਂ ਤਿੰਨ ਦਿਨ ਜ਼ਰੂਰ ਦੇਣਗੇ। ਪਰਿਵਾਰ ਸਮੇਤ ਆਏ ਨੇ ਔਰ ਤਿੰਨ ਤੋਂ ਚਾਰ ਦਿਨ ਚੰਡੀਗੜ੍ਹ ਦੇਖਣ ਰਹਿਣਗੇ ਔਰ ਬਾਕੀ ਜਿਹੜੇ ਦਿਨ ਹੋਣਗੇ ਉਹ ਜਲੰਧਰ ਦੇ ਵਿੱਚ ਰਹਿਣਗੇ। ਪਰ ਚੰਡੀਗੜ੍ਹ ਦੇ ਨਾਲ ਨਾਲ ਦੁਆਬੇ ਦੇ ਵਿੱਚ ਰਹਿਣਾ ਇਹ ਬੜਾ ਮਹੱਤਵਪੂਰਨ ਗਿਣਿਆ ਜਾਏਗਾ। ਇੱਥੋਂ ਮਾਝਾ ਤੇ ਦੁਆਬਾ ਦੋਵੇਂ ਦੇਖਿਆ ਜਾ ਸਕਦਾ ਆ। ਅਗਰ ਸਾਰਾ ਹਫਤਾ ਚੰਡੀਗੜ੍ਹ ਬੈਠਦੇ ਆ ਤੇ ਉਹਦੇ ਤੋਂ ਇਸ ਤੋਂ ਥੋੜੀ ਦੂਰੀ ਬਣ ਜਾਂਦੀ ਸੀ, ਪਰ ਹੁਣ ਜਿਹੜੀਆਂ ਮੁਸ਼ਕਲਾਂ ਆ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਬਜਾਏ ਉਹ ਇੱਥੇ ਹੀ ਆਪਣੇ ਮੰਗ ਪੱਤਰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਸੋਲਵ ਕਰਵਾ ਸਕਦੇ ਨੇ।
ਬਿਲਕੁਲ, ਜਿਸ ਤਰ੍ਹਾਂ ਕਿ ਅਹ, ਸੰਨੀ ਜੀ ਨੇ ਵੀ ਦੱਸਿਆ ਕਿ ਆਮ ਲੋਕਾਂ ਨੂੰ ਮਿਲਣ 'ਚ ਕਾਫੀ ਸੁਵਿਧਾ ਹੋਵੇਗੀ, ਕਿਉਂਕਿ ਕਈ ਗਰੀਬ ਲੋਕ ਜਿਹੜੇ ਆ ਉਹ ਚੰਡੀਗੜ੍ਹ ਨਹੀਂ ਜਾ ਸਕਦੇ, ਜਿਸ ਕਾਰਨ ਹੁਣ ਜਿਹੜੇ ਮੁੱਖ ਮੰਤਰੀ ਪੰਜਾਬ ਹਫਤੇ 'ਚ ਦੋ ਜਾਂ ਤਿੰਨ ਦਿਨ ਜਿਹੜੇ ਜਲੰਧਰ ਹੀ ਰਹਿਣ ਕਰਨਗੇ। ਹਰ ਇੱਕ ਵਿਅਕਤੀ ਦੇ ਨਾਲ ਜਿਹੜੀ ਮੁਲਾਕਾਤ ਵੀ ਹੁੰਦੀ ਨਜ਼ਰ ਆਵੇਗੀ, ਕਿਉਂਕਿ ਜਲੰਧਰ ਵੈਸਟ ਦੀ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ, ਚਾਹੇ ਉਹ ਨਸ਼ਿਆਂ ਦਾ ਹੋਵੇ, ਚਾਹੇ ਅਹ, ਗਲੀਆਂ ਨਾਲੀਆਂ ਦੇ ਜਿਹੜਾ ਪਾਣੀ ਦਾ ਜਿਹੜੀ ਸਮੱਸਿਆ ਹੋਣ, ਹਰ ਇੱਕ ਸਮੱਸਿਆ ਦਾ ਨਿਪਟਾਰਾ ਹੁਣ ਇਸ ਘਰ ਦੇ ਵਿੱਚ ਜਿਹੜਾ ਹੁੰਦਾ ਨਜ਼ਰ ਆਵੇਗਾ। ਕੈਮਰਾਮੈਨ ਅਦੀਤੇ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.
ਨੇ ਸਿਰਫ ਰਾਤੀ ਇੱਥੇ ਸੋਣਾ ਹੀ ਆ, ਕੰਮ ਸਾਰਾ ਜਿਹੜਾ ਉਹਨਾਂ ਨੇ ਵੈਸਟ ਹਲਕੇ ਦੇ ਵਿੱਚ ਜਾ ਕੇ ਕਰਨਾ ਵਾ ਔਰ ਘਰ ਘਰ ਜਾਣਾ ਹੈ ਔਰ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਚੰਗੀਆਂ ਨੀਤੀਆਂ ਨੇ, ਜਿਨ੍ਹਾਂ ਨੂੰ ਲੋਕੀ ਪਸੰਦ ਕਰਦੇ, ਉਹ ਲੋਕਾਂ ਨੂੰ ਦੱਸਣੀਆਂ ਔਰ ਜਿੱਤ ਪ੍ਰਾਪਤ ਕਰਨੀ, ਇਹੀ ਸਾਡਾ ਲਕਸ਼ ਹੈ।
ਸੀਐਮ ਸਾਹਿਬ ਨਾਲ ਮੁਲਾਕਾਤ ਹੋਈ?
ਨਹੀਂ, ਹਾਲੇ ਸੀਐਮ ਸਾਹਿਬ ਨਾਲ ਵੀ ਮੁਲਾਕਾਤ ਨਹੀਂ।
ਕਿੰਨੇ ਦਿਨ ਰਹਿਣਗੇ ਸੀਐਮ ਸਾਹਿਬ ਇੱਥੇ?
ਸੀਐਮ ਸਾਹਿਬ ਇੱਥੇ ਹੀ ਰਹਿਣਗੇ ਜੀ। ਉਹ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਹਫਤੇ ਦੇ ਵਿੱਚ ਦੋ ਦਿਨ ਉਹ ਇੱਥੇ ਆਇਆ ਕਰਨਗੇ ਔਰ ਲੋਕਾਂ ਦੀਆਂ ਪੂਰੇ ਦੁਆਬੇ ਦੀਆਂ ਸਮੱਸਿਆਵਾਂ ਜਿਹੜੀਆਂ ਇੱਥੋਂ ਸੁਣਿਆ ਕਰਨਗੇ, ਇੱਥੇ ਹੱਲ ਹੋਇਆ ਕਰਨਗੇ।
ਤੇ ਜਿਮਨੀ ਚੋਣ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿਉਂਕਿ ਸੀਐਮ ਸਾਹਿਬ ਹਜੇ ਵੈਸਟ ਹਲਕੇ 'ਚ ਜਾ ਨਹੀਂ ਰਹੇ ਨੇ, ਜਾ ਨਹੀਂ ਰਹੇ ਨੇ।
ਦੇਖਣਾ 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 ਕੀ ਹੈ, ਦੇਖਣਾ ਕੀ, ਜਿੱਤੀ ਹੋਈ ਸੀਟ ਹੈ ਇਹ ਤੇ ਸਿਰਫ ਲੋਕਾਂ ਨੇ ਜੋ ਫਤਵਾ ਦੇਣਾ ਆ ਉਹ ਤੁਹਾਨੂੰ ਆਪਣੇ ਆਪ ਹੀ ਥੋੜੇ ਦਿਨਾਂ ਪਤਾ ਲੱਗ ਜਾਣਾ।
ਸਰ, ਲੋਕ ਸਭਾ 'ਚ ਵੀ ਤੁਸੀਂ ਕਹੇ ਕਿ ਜਿੱਤੀ ਹੋਈ ਸੀਟ ਹੈ, ਲੇਕਿਨ ਹਾਰ ਗਈ।
ਇਹ ਜੇ ਦੇਖੋ, ਸੁਣੋ ਮੇਰੀ ਗੱਲ, ਇਹ ਸਾਰੀਆਂ ਜਿਹੜੀਆਂ ਉਸ ਵੇਲੇ ਦੀ ਸਥਿਤੀ ਕੁਝ ਹੋਰ ਸੀ, ਇਸ ਵੇਲੇ ਦੀ ਸਥਿਤੀ ਕੁਝ ਹੋਰ ਹੈ। ਇਸ ਵੇਲੇ ਇੱਕ ਬਦਮਾਸ਼ਾਂ ਦਾ ਟੋਲਾ ਔਰ ਇੱਕ ਸ਼ਰੀਫ ਬੰਦੇ ਦਾ ਟੋਲਾ ਔਰ ਇੱਕ ਕੰਮ ਕਰਨ ਦਾ ਟੋਲਾ ਔਰ ਇੱਕ ਪੈਸੇ ਇਕੱਠਾ ਕਰਨ ਦੇ ਟੋਲੇ ਦਾ ਆਪਸ ਦੇ ਵਿੱਚ ਇੱਕ ਵਿਚਾਰ ਹੈ, ਉਹ ਤੁਹਾਨੂੰ ਖੁਦ ਪਤਾ ਲੱਗ ਜਾਣਾ।
ਬਦਮਾਸ਼।